TOPNEWS ਦੀ ਹਮੇਸ਼ਾ ਤੋਂ ਹੀ ਪਹਿਲ ਰਹੀ ਹੈ ਕਿ ਲੋਕਾਂ ਦੇ ਮੁੱਦਿਆਂ ਬਾਰੇ ਗੱਲ ਕਰਨੀ ਤੇ ਲੋਕਾਂ ਦੀ ਮੁਸ਼ਕਿਲਾਤ ਨੂੰ ਸੋਲਵ ਕਰਨ ਲਈ ਸਰਕਾਰ ਤੱਕ ਆਵਾਜ਼ ਲੈ ਕੇ ਜਾਣ ਦੀ। ਤਾਂ ਉਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਪਹੁੰਚੇ ਹੋਏ ਹਾਂ ਆਦਮਪੁਰ ਦੇ ਨਾਲ ਲੱਗਦੇ ਪਿੰਡ ਕਬੂਲਪੁਰ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ, ਸ਼ਾਇਦ ਤੁਸੀਂ ਆਪ ਹੀ ਸਮਝ ਜਾਓ ਕਿ ਅੱਜ ਅਸੀਂ ਇੱਥੇ ਕਿਉਂ ਪਹੁੰਚੇ ਹੋਏ ਹਨ, ਤਾਂ ਕਿਉਂ ਅੱਜ ਅਸੀਂ ਇਸ ਪਿੰਡ 'ਚ ਆਉਣ ਲਈ ਮਜਬੂਰ ਹੋ ਗਏ ਹਨ। ਕੈਮਰਾਮੈਨ ਨੂੰ ਪਹਿਲੇ ਮੈਂ ਕਵਾਂਗੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾਉਣ, ਤੁਸੀਂ ਆਪ ਸਮਝ ਸਕਦੇ ਹੋ ਕਿ ਅੱਜ ਇਹ ਰੋਡ ਦੇ ਹਾਲਾਤਾਂ ਬਾਰੇ ਤੁਹਾਨੂੰ ਰੂਬਰੂ ਕਰਵਾਉਣ ਲਈ ਅੱਜ ਅਸੀਂ ਇਸ ਪਿੰਡ 'ਚ ਆਏ ਹੋਏ ਹਨ, ਕਿਉਂਕਿ ਬਹੁਤ ਜ਼ਿਆਦਾ ਬੁਰਾ ਹਾਲ ਇਸ ਸੜਕ ਦਾ ਹੈਗਾ। ਨਾਲ ਲੱਗਦਾ ਇੱਥੇ ਸਕੂਲ ਵੀ ਹੈਗਾ, ਡੇਲੀ ਇੱਥੇ ਫੈਕਟਰੀਆਂ ਵੀ ਹਨ ਤੇ ਜੰਡੂ ਸਿੰਘਾਂ ਨੂੰ ਵੀ ਰੋਡ ਜਾਂਦਾ ਹੈ। ਤੁਹਾਨੂੰ ਪੂਰੀ ਸੜਕ ਦਾ ਲਾਈਵ ਨਜ਼ਾਰਾ ਅਸੀਂ ਦਿਖਾਵਾਂਗੇ ਕਿ ਕਿੰਨੀ ਜ਼ਿਆਦਾ ਬੁਰੀ ਹਾਲਤ ਇਸ ਸੜਕ ਦੀ ਬਣੀ ਹੋਈ ਆ। ਬਾਰ-ਬਾਰ ਸੀਐਮ ਮਾਨ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਸੜਕਾਂ ਨੂੰ ਜਲਦ ਤੋਂ ਜਲਦ ਬਣਾਉਣ ਦਾ ਕੰਮ ਸ਼ੁਰੂ ਕੀਤਾ ਜਾਊਗਾ, ਪਰ ਇਹ ਜੋ ਪਿੰਡ ਹੈਗਾ ਆਦਮਪੁਰ ਦੇ ਥੋੜੀ ਹੀ ਦੂਰ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਕਿ ਹੁਣ ਬਰਸਾਤਾਂ ਦਾ ਮੌਸਮ ਹੈ, ਕੈਮਰਾਮੈਨ ਨੂੰ ਕਵਾਂਗੀ ਕਿ ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਣ ਕਿ ਸੜਕ ਪੂਰੀ ਤਰ੍ਹਾਂ ਤੋਂ ਕੱਚੀ ਸੜਕ ਜਾਂ ਕਿਸੇ ਤਰ੍ਹਾਂ ਦਾ ਵੀ ਇੱਥੇ ਪੱਕਾ ਰੋਡ ਨਹੀਂ ਬਣਿਆ ਹੋਇਆ। ਕਿੰਨਾ ਜ਼ਿਆਦਾ ਗਾਰਾ, ਕਿੰਨੀ ਜ਼ਿਆਦਾ ਮੁਸ਼ਕਿਲ ਇੱਥੇ ਦੇ ਆਉਣ ਜਾਣ ਵਾਲੇ ਲੋਕਾਂ ਨੂੰ ਹੁੰਦੀ ਆ। ਅੱਗੇ ਇੰਨਾ ਜ਼ਿਆਦਾ ਖਰਾਬ ਰੋਡ ਹੈ।
ਰੋਡ ਖਰਾਬ ਹੈ, ਸਾਰੀ ਖਰਾਬ ਹੈ।
ਹਾਂਜੀ, ਇੱਥੇ ਰਹਿਣ ਵਾਲੇ, ਕਬੂਲਪੁਰ ਦੇ ਤੁਸੀਂ ਰਹਿਣ ਵਾਲੇ ਹੋ, ਕਿੰਨੀ ਮੁਸ਼ਕਿਲ ਹੁੰਦੀ ਹੈ ਬਰਸਾਤਾਂ ਨੂੰ?
ਇਹਦੇ ਵੀ ਪੱਥਰ ਪੈਣ ਵਾਲਾ ਆ। ਹਾਂ ਹਾਂ, ਮੁਸ਼ਕਲ ਬਰਸਾਤ ਤਾਂ ਬਹੁਤ ਲੰਘਣਾ ਔਖਾ ਹੋ ਜਾਂਦਾ।
ਹਾਂਜੀ, ਡੇਲੀ ਇਸ ਰੋਡ ਤੇ ਆਉਂਦੇ ਜਾਂਦੇ ਹੋ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂ, ਇਸ ਰੋਡ ਤੇ ਇਸ ਰੋਡ ਤੇ ਹੁੰਦੇ। ਮੈਂ ਤਾਂ ਇਹੀ ਸਰਕਾਰ ਨੂੰ ਕਹੂੰਗਾ ਵੀ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ।
ਕਿੰਨੇ ਟਾਈਮ ਤੋਂ ਸੜਕ ਏਦਾਂ ਹੀ ਲਟਕੀ ਹੋਈ ਹੈ?
ਇਹ ਵੀ ਹੋ ਗਿਆ ਦੋ ਤਿੰਨ ਸਾਲ।
ਉਦੋਂ ਤੋਂ ਸੜਕ ਬੰਦ ਹੋਈ।
ਹਾਂ ਹਾਂ।
ਰੋਡ ਦੀ ਹਾਲਤ ਤੁਹਾਡੇ ਸਾਹਮਣੇ ਹੀ ਹੈ ਜੀ। ਬਰਸਾਤ 'ਚ ਤਾਂ ਬਿਲਕੁਲ ਹੀ ਜ਼ਿਆਦਾ ਮਾੜੀ ਹਾਲਤ ਹੋ ਜਾਂਦੀ ਆ, ਕਿਉਂਕਿ ਪੇਰੈਂਟਸ ਆਉਂਦੇ ਆ, ਕਈ ਲੇਡੀਜ਼ ਆਉਂਦੇ ਆ ਬੱਚਿਆਂ ਨੂੰ ਛੱਡਣ, ਤਾਂ ਉਹਨਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਹੈ।
ਹਾਂਜੀ, ਹਾਂ
ਉਹ ਰਸਤੇ 'ਚ ਗਿਰ ਜਾਂਦੇ ਬੱਚੇ ਨਾਲ ਛੋਟੇ ਹੁੰਦੇ ਯੂਨੀਫਾਰਮ 'ਚ।
ਹਾਂਜੀ ਹਾਂ।
ਰਸਤੇ 'ਚ ਤਾਂ ਬਹੁਤ ਪ੍ਰੋਬਲਮ ਜ਼ਿਆਦਾ ਹੈ ਜੀ।
ਬਰਸਾਤਾਂ ਦੇ ਮੌਸਮ 'ਚ ਕਿੱਦਾਂ ਦਾ ਹਾਲ ਹੁੰਦਾ ਰੋਡ ਦਾ?
ਬਹੁਤ ਬਰਸਾਤਾਂ 'ਚ ਤਾਂ ਜੀ ਇਸ ਰੋਡ ਤੇ ਆਉਣ ਨੂੰ ਦਿਲ ਹੀ ਨਹੀਂ ਕਰਦਾ, ਸਾਡਾ ਨਹੀਂ ਕਰਦਾ ਤਾਂ ਪੇਰੈਂਟਸ ਕਿਸ ਤਰ੍ਹਾਂ ਸਕੂਟਰੀਆਂ ਤੇ ਆਉਂਦੇ ਹੋਗੇ, ਟੂ ਵੀਲਰ ਤੇ।
ਕੰਮ ਕਰਦੇ ਹੋ, ਸਕੂਲ ਦੀ ਬੱਸ ਚਲਾਉਂਦੇ ਹੋ, ਡਰ ਨਹੀਂ ਲੱਗਦਾ?
ਡਰ ਲੱਗਦਾ ਹੈ, ਸਾਨੂੰ ਵੀ ਡਰ ਲੱਗਦਾ, ਖੁਦ ਸਾਨੂੰ ਡਰ ਲੱਗਦਾ ਆਪ। ਹਾਂਜੀ।
ਬਹੁਤ ਜ਼ਿਆਦਾ ਮੈਮ, ਸਾਡੇ ਤੋਂ ਲੰਘ ਨਹੀਂ ਹੁੰਦਾ। ਕਈ ਵਾਰ ਤਾਂ ਮੇਰੇ ਮੰਮਾ ਨੂੰ ਵੀ ਇੰਨੀ ਜ਼ਿਆਦਾ ਪ੍ਰੋਬਲਮ ਆਈ, ਪੁੱਛਣ ਦੀ ਗੱਲ ਨਹੀਂ।
ਕਦੀ ਡਿੱਗਦੇ ਵੀ ਹੋ ਬਰਸਾਤਾਂ 'ਚ ਜਿੱਦਾਂ ਰੋਡ ਬਹੁਤ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੇਰੇ ਮੰਮਾ ਦੇ ਸੱਟ ਵੀ ਲੱਗੀ ਸੀ। ਹਾਂਜੀ, ਬਹੁਤ ਜ਼ਿਆਦਾ ਰੋਡ ਖਰਾਬ ਹੈ, ਬਣਨਾ ਚਾਹੀਦਾ ਸਕੂਲ।
ਸਕੂਲ ਪੜ੍ਹਨ ਆਉਂਦੇ ਹੋ, ਕਿੰਨਾ ਮੁਸ਼ਕਿਲ ਲੱਗਦਾ ਹੈ ਇਸ ਰੋਡ ਤੋਂ ਡੇਲੀ ਸਫ਼ਰ ਕਰਨਾ?
ਬਹੁਤ ਜ਼ਿਆਦਾ ਮੈਮ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਇੱਥੋਂ ਆਉਂਦੇ ਆ। ਮੇਰੇ ਮੰਮਾ ਮਤਲਬ ਕਿ ਇੰਨਾ ਜ਼ਿਆਦਾ ਇੰਨੀ ਸਟਰਗਲ ਕਰਦੀ ਆ ਉੱਪਰ ਦੀ, ਇੱਥੋਂ ਦੀ ਲੰਘਣਾ ਬਹੁਤ ਜ਼ਿਆਦਾ, ਸਪੈਸ਼ਲ ਜਦੋਂ ਬਾਰਿਸ਼ ਹੁੰਦੀ ਆ, ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ।
ਰੋਡ ਤੋਂ ਇੱਥੇ ਆਉਂਦੇ ਜਾਂਦੇ ਕਬੂਲਪੁਰ ਹੀ ਰਹਿੰਦੇ ਹੋ, ਕਿੰਨਾ ਔਖਾ ਲੱਗਦਾ ਇਸ ਪਿੰਡ ਤੋਂ ਡੇਲੀ ਸਕੂਲ ਆਉਣਾ ਰੋਡ?
ਮੈਡਮ ਬਹੁਤ ਔਖਾ ਮੈਮ, ਰੋਡ ਵੀ ਬਹੁਤ ਜ਼ਿਆਦਾ ਖਰਾਬ ਆ ਮੈਮ। ਅਸੀਂ ਤਾਂ ਕਹਿੰਦੇ ਆ ਕਿ ਬਣਾਈ ਜਾਵੇ।
ਡਰ ਲੱਗਦਾ ਇਸ ਰੋਡ ਤੋਂ ਆਉਂਦੇ?
ਮੈਮ ਹਾਂਜੀ, ਡਰ ਲੱਗਦਾ। ਗੱਡੀ ਮੈਮ ਐ ਝੂਲਦੀ ਮੈਮ, ਫਿਰ ਡਰ ਲੱਗਦਾ। ਇਹ ਗੱਡੀ ਗੁੱਡੀ ਡਿੱਗ ਜਾਂਦੀ ਮੈਮ ਸਾਈਡ ਨੂੰ ਮੈਮ, ਫਿਰ ਮੈਮ ਰਿਸਪੌਂਸਿਬਿਲਟੀ ਨਹੀਂ ਹੈ ਮੈਮ।
ਮੇਰਾ ਮਨਜੀਤ ਸਿੰਘ ਜੀ ਨਾਮ।
ਅਹ ਕੀ ਕੰਮ ਕਰਦੇ ਹੋ?
ਮੈਂ ਡਰਾਈਵਿੰਗ ਕਰਦਾ ਜੀ।
School bus?
ਹਾਂਜੀ ਹਾਂਜੀ।
ਕਿੰਨੀ ਪ੍ਰੋਬਲਮ ਹੁੰਦੀ ਹੈ, ਰੋਡ ਇੰਨਾ ਜ਼ਿਆਦਾ ਖਰਾਬ ਹੈ?
ਹੁਣ ਸੱਤ ਅੱਠ ਸਾਲ ਹੋ ਗਏ ਇਹੀ ਕੰਮ ਹੁੰਦਾ ਜੀ।
ਹਾਂਜੀ।
ਰੋਜ਼ ਕੋਈ ਡਿੱਗਦੇ ਆ, ਕਦੇ ਲੋਕੀ, ਕਦੇ ਕੁਝ ਹੁੰਦਾ ਆ।
ਹੂੰ।
ਉਹਨਾਂ ਤੋਂ ਇਹੀ ਪ੍ਰੋਬਲਮ ਨਹੀਂ ਸੋਲਵ ਹੁੰਦੀ ਇੱਥੇ।
ਬਰਸਾਤਾਂ ਦੇ ਮੌਸਮ 'ਚ ਕਿੱਦਾਂ, ਮਤਲਬ ਬਹੁਤ ਔਖਾ ਹੁੰਦਾ ਹੋਣਾ ਛੋਟੇ ਬੱਚਿਆਂ ਨੂੰ?
ਬਹੁਤ ਜੀ ਬਹੁਤ ਬਹੁਤ, ਇੱਥੇ ਲੋਕੀ ਡਿੱਗਦੇ ਆ।
ਹੂੰ।
ਤੇ
ਕਿਸੇ ਵੱਲੋਂ ਦੀ ਕੋਈ ਸਰਪੰਚ ਨਾਲ ਗੱਲ ਜਾਂ ਕਿਸੇ
ਆਪਾਂ ਸਾਡੀ ਸਾਡਾ ਪਿੰਡ ਹੋਰ ਆ, ਆਪਾਂ ਨੀ ਕਿਸੇ ਨੂੰ ਕਹਿ ਸਕਦੇ ਨਾ। ਹੁਣ ਜਿਹੜਾ ਇਸ ਪਿੰਡ ਦਾ ਉਹ ਕਹਿ ਸਕਦੇ ਨਾ ਆ ਕੇ ਨਾ।
ਹੂੰ ਹੂੰ ਪਰ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਡਰਾਈਵਿੰਗ ਕਰਦੇ?
ਹਾਂਜੀ। ਮੈਨੂੰ ਸੱਤ ਸਾਲ ਹੋ ਗਏ ਜੀ।
ਉਦੋਂ ਦਾ ਰੋਡ ਇੱਦਾਂ ਦਾ ਹੀ ਹੈ, ਮਤਲਬ ਕਿਸੇ ਤਰ੍ਹਾਂ ਦਾ ਵੀ ਇੱਥੇ ਗੌਰਮੈਂਟ ਵੱਲੋਂ ਕੋਈ ਰੋਡ ਸਹੀ ਨਹੀਂ ਕੀਤੀ?
ਇੱਦਾਂ ਹੀ ਜੀ। ਨਹੀਂ ਨਹੀਂ, ਇੱਦਾਂ ਦਾ ਹੀ ਚੱਲ ਮੈਡਮ।
ਹੂੰ।
ਹਾਂਜੀ।
ਜਦੋਂ ਗੱਡੀਆਂ ਲੈ ਕੇ ਆਈ ਦੀਆਂ, ਉਹਦੇ ਮੀਂਹ ਕਣੀ ਪੈ ਜਾਂਦਾ ਤੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਹੂੰ। ਸਕੂਲ ਵੀ ਲਾਗੇ ਹੈ ਇੱਥੇ?
ਹਾਂਜੀ, ਸਕੂਲ ਵੀ ਲੱਗ ਗਿਆ, ਸਕੂਲ ਦੇ ਕਰਕੇ ਬਹੁਤ ਔਖਾ ਆ ਤੇ ਸਰਕਾਰ ਨੂੰ ਜ਼ਰੂਰ ਇਹਦਾ ਕੋਈ ਹੱਲ ਕਰਨਾ ਚਾਹੀਦਾ।
ਹੂੰ। ਕਦੀ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹੀ ਘਟਨਾ ਵਾਪਰੀ ਹੋਵੇ ਜੇ?
ਮੈਡਮ, ਗੱਡੀਆਂ ਫਸ ਜਾਂਦੀਆਂ ਸਾਡੀਆਂ, ਹੋਰ ਵੀ ਚੱਕੇ ਵੀ ਗੱਡੀਆਂ ਟਾਇਰਾਂ ਦੀ ਹਵਾ ਨਿਕਲ ਜਾਂਦੀ, ਬਹੁਤ ਪ੍ਰੋਬਲਮ ਜ਼ਿਆਦਾ ਆ ਰਹੀ ਇੱਥੋਂ, ਯਾਨੀ ਕਿ ਬੱਚੇ ਜਾਂਦੇ ਆ, ਡਿੱਗਦੇ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਹਾਂ। ਕੀ ਮੰਗ ਕਰਦੇ ਹੋ ਸਰਕਾਰ?
ਤੇ ਇਹ ਜਲਦੀ ਤੋਂ ਜਲਦੀ ਸੇ ਆਪਣੀ ਸੜਕ ਬਣ ਜਾਵੇ।
ਮੁਸ਼ਕਿਲ ਹੁੰਦੀ ਹੈ।
ਬਹੁਤ ਮਾੜਾ ਹਾਲ ਆ ਜੀ ਰੋਡ ਦਾ।
ਹਾਂ, ਬੱਚੇ ਨੂੰ ਲੈਣ ਆਉਂਦੇ ਹੋ ਸਕੂਲ?
ਹਾਂਜੀ ਹਾਂਜੀ, ਡੇਲੀ।
ਤਾਂ ਬਰਸਾਤਾਂ ਦੇ ਵਿੱਚ ਕਿੱਦਾਂ ਦੇ ਹਾਲਾਤ ਹੁੰਦੇ ਨੇ?
ਬਰਸਾਤਾਂ ਵਿੱਚ ਤਾਂ ਪਾਣੀ ਨਾਲ ਬਹੁਤ ਬੁਰਾ ਹਾਲ ਆ।
ਕਿੰਨਾ ਟਾਈਮ ਹੋ ਗਿਆ ਰੋਡ ਇੱਦਾਂ ਦੀ ਕੰਡੀਸ਼ਨ 'ਚ ਹੈ?
ਮੈਨੂੰ ਤਾਂ ਪੰਜ ਸਾਲ ਹੋ ਗਏ ਦੇਖਦੇ ਨੂੰ।
ਪੰਜ ਸਾਲ ਤੋਂ ਇੱਦਾਂ ਹੀ ਹੈ ਰੋਡ, ਬਰਸਾਤਾਂ ਦੇ ਵਿੱਚ ਲੈ ਕੇ ਜਾਂਦੇ ਹੋ, ਉੱਦਾਂ ਵੀ ਇੱਦਾਂ ਹੀ ਰਹਿੰਦਾ?
ਹਾਂਜੀ, ਬਿਲਕੁਲ। ਇੱਦਾਂ ਹੀ ਹੁੰਦਾ ਜੀ ਹਾਲ।
ਕਦੀ ਕਿਸੇ ਨੂੰ ਕਿਹਾ ਨਹੀਂ, ਅਪੀਲ ਨਹੀਂ ਕੀਤੀ ਕਿਸੇ ਸਰਕਾਰ ਨੂੰ?
ਕਿਸੇ ਨੂੰ ਕਿਹਨੂੰ ਕਹਿਣਾ ਆ? ਮੇਨ ਹਾਈਵੇ ਦਾ ਹੀ ਇੰਨਾ ਬੁਰਾ ਹਾਲ ਆ ਤੇ ਇਹਨੂੰ ਕੀ ਕਹਿਣਾ।
ਮਤਲਬ ਕਿਸੇ ਵੱਲੋਂ ਕੋਈ ਰੋਡ ਦਾ ਕੰਮ ਨਹੀਂ ਕੀਤਾ?
ਨਹੀਂ ਜੀ ਨਹੀਂ, ਕੋਈ ਨਹੀਂ।
ਰੋਜ਼ ਆਈਦਾ ਬੱਚੇ ਲੈਣ ਤੇ ਰੋਡ ਖਰਾਬ ਹੀ ਆ।
ਹਾਂਜੀ। ਹਾਂ, ਕਿੰਨੇ ਟਾਈਮ ਤੋਂ ਰੋਡ ਖਰਾਬ?
ਕਾਫੀ ਚਿਰ ਤੋਂ, ਮੈਨੂੰ ਚੌਥਾ ਪੰਜਵਾਂ ਸਾਲ ਹੋ ਗਿਆ ਮੈਨੂੰ ਇੱਥੇ ਮੈਡਮ ਆਉਂਦੇ ਨੂੰ। ਮੈਂ ਤਾਂ ਇੱਦਾਂ ਹੀ ਆਉਂਦਾ।
ਹਾਂ, ਇੱਦਾਂ ਦਾ ਹੀ ਰੋਡ।
ਪਾਣੀ ਯਾਨੀ ਕਿ ਜਦੋਂ ਮੀਂਹ ਪੈ ਜਾਂਦਾ, ਲੰਘਦਾ ਹੀ ਨਹੀਂ।
ਹੂੰ। ਵੀ ਚਲਾਉਂਦੇ ਹੋ। ਇਹ ਰੋਡ ਇੰਨਾ ਜ਼ਿਆਦਾ ਖਰਾਬ ਆ, ਕਪੂਰ ਕਬੂਲਪੁਰ ਜੰਡੂ ਸਿੰਘੇ ਵੀ ਇੱਧਰੋਂ ਹੀ ਜਾਂਦੇ ਆ ਅਸੀਂ, ਕਿੰਨਾ ਜ਼ਿਆਦਾ ਰੋਡ ਖਰਾਬ ਹੈ, ਕੁਛ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਜ਼ਿਆਦਾ ਖਰਾਬ ਹੈ। ਮੈਂ ਆਪਣੇ ਹੋਸ਼ ਵਿੱਚ ਕਦੇ ਬਣਦੇ ਦੇਖੇ ਨਹੀਂ, ਬਣਾਉਂਦੇ ਕੋਈ ਨਹੀਂ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇੱਦਾਂ ਹੀ ਇਸ ਰੋਡ ਨੂੰ ਦੇਖ?
ਤੀਹ ਕੁ ਸਾਲ ਤੋਂ ਹੋ ਗਏ।
ਤੀਹ ਸਾਲ ਤੋਂ ਇਹ ਰੋਡ ਇੱਦਾਂ ਹੀ ਹੈ। ਇੰਨੀ ਸਰਕਾਰਾਂ ਵੀ ਆਈਆਂ, ਦੱਸਿਆ ਵੀ ਜਾਂਦਾ ਸੀ ਐਮ ਮਾਨ ਵੱਲੋਂ ਵੀ ਸੌ ਰੋਡ ਬਣਾਏ ਗਏ।
ਕੋਈ ਨੀ। ਉਹ ਕਹਿੰਦੇ ਆ, ਅੱ- ਅੱਧੇ ਕਹਿੰਦੇ ਆ ਜੀ ਆਦਮਪੁਰ ਵਾਲਿਆਂ ਨੇ ਬਣਾਉਣਾ ਤੇ ਦੂਜੇ ਕਹਿੰਦੇ ਜੀ ਸ਼ਹਿਰ, ਉਹ ਕਹਿੰਦੇ ਜੀ ਸ਼ਹਿਰ ਵਾਲਿਆਂ ਨੇ ਬਣਾਉਣਾ, ਜਲੰਧਰ ਵਾਲਿਆਂ ਨੇ ਬਣਾਉਣਾ, ਬਸ ਇਹ ਚੱਕਰ ਵਿੱਚ ਇਹਦੇ ਵਿੱਚ।
ਮਤਲਬ ਇਸ ਵਿੱਚ ਰੋਡ ਵਿਚਾਰਾ ਫਸਿਆ ਹੈ। ਹੁਣ ਕੀ ਕਹਿਣਾ ਚਾਹੋਗੇ ਨਾ ਆਦਮਪੁਰ ਵਾਲਿਆਂ ਨੂੰ ਵੀ ਤਾਂ ਸ਼ਹਿਰ ਵਾਲਿਆਂ ਨੂੰ ਵੀ?
ਇਹ ਕਹਿੰਦੇ ਕੋਈ ਵੀ ਬਣਾਉਣ ਬਣਾਉਣ ਤਾਂ ਸਹੀ, ਸਾਨੂੰ ਨਹੀਂ ਪਤਾ ਵੀ ਕਿਹੜਾ ਮਰਜ਼ੀ ਬਣਾਵੇ, ਰੋਡ ਤਾਂ ਬਣਾਵੇ। ਕਿਤੇ ਜਾਂ ਤਾਂ ਕੋਈ ਮੰਤਰੀ ਮੰਤਰੀ ਇੱਥੋਂ ਲੰਘ ਕੇ ਦੇਖੇ, ਜਦੋਂ ਲੰਘ ਜੂਗਾ ਤਾਂ ਫਿਰ ਅਸੀਂ ਕਹਾਂਗੇ ਠੀਕ ਹੈ, ਅਸੀਂ ਵੀ ਲੰਘ ਗਏ ਕਹਾਂਗੇ।
ਕੋਈ ਐਮਰਜੈਂਸੀ ਹੋ।